B D P O ਦਫ਼ਤਰ 'ਚ ਚੱਲੀਆਂ ਗੋਲੀਆਂ। ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਭਖਿਆ ਮਾਹੌਲ। ਸਾਬਕਾ ਸਰਪੰਚ ਤੇ ਲੱਗੇ ਫਾਇਰਿੰਗ ਦੇ ਦੋਸ਼। ਅਕਾਲੀ ਅਤੇ ਆਪ ਦੇ ਵਰਕਰ ਵੀ ਆਪਸ 'ਚ ਹੋਏ ਗੁੱਥਮ ਗੁੱਥੀ। ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਸਰਪੰਚ ਦੀਆਂ ਚੋਣਾਂ ਕਾਰਨ ਸਿਆਸੀ ਮਾਹੌਲ ਭਖਿਆ ਪਿਆ ਹੈ। ਇਸ ਦੌਰਾਨ ਕਈ ਪਿੰਡਾਂ 'ਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾ ਰਹੀ ਹੈ, ਜਦਕਿ ਕਈ ਪਿੰਡਾਂ ਦੇ ਲੋਕ ਚੋਣਾਂ ਰਾਹੀਂ ਆਪਣੀ ਪੰਚਾਇਤ ਚੁਣਨਾ ਚਾਹੁੰਦੇ ਨੇ। ਇਸੇ ਦਰਮਿਆਨ ਫਿਰੋਜ਼ਪੁਰ ਸ਼ਹਿਰ ਤੋਂ ਇੱਕ ਬੇਹੱਦ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ, ਜਿੱਥੇ ਕਿ ਸਰਪੰਚੀ ਦੀ ਚੋਣ ਲਈ ਨਾਮਜ਼ਦਗੀ ਪੱਤਰ ਭਰਨ ਆਏ ਸਾਬਕਾ ਸਰਪੰਚ ਤੇ B D P O ਦਫ਼ਤਰ ਦੇ ਵਿੱਚ ਫਾਇਰਿੰਗ ਦੇ ਗੰਭੀਰ ਦੋਸ਼ ਲੱਗੇ ਨੇ। ਇਹੀ ਨਹੀਂ, ਉਸਨੇ ਇੱਕ ਵਿਅਕਤੀ ਦਾ ਬੈਗ ਵੀ ਖੋਹ ਲਿਆ, ਇਹ ਵੀ ਇਲਜ਼ਾਮ ਲੱਗੇ ਗਏ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਏ ਇੱਕ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ ਉਹ ਪਿੰਡ ਮੋਰੇ ਵਾਲੋਂ ਤੋਂ ਆਪਣੇ ਪੁੱਤ ਦੀ ਨਾਮਜ਼ਦਗੀ ਭਰਨ ਆਏ ਸਨ। ਇਸ ਦੌਰਾਨ ਉਹਨਾਂ ਦੇ ਪਿੰਡ ਦੇ ਸਾਬਕਾ ਸਰਪੰਚ ਨੇ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਹੋਏ ਫਾਇਰ ਕਰ ਦਿੱਤੀ ਅਤੇ ਸੈਕਟਰੀ ਦਾ ਬੈਗ ਵੀ ਖੋਹ ਲਿਆ। ਫਾਇਰਿੰਗ ਕਰਨ ਮਗਰੋਂ ਉਹ ਫਟਾਫਟ ਗੱਡੀ ਦੇ ਵਿੱਚ ਬੈਠ ਕੇ ਫਰਾਰ ਹੋ ਗਿਆ। ਉਕਤ ਵਿਅਕਤੀ ਦੇ ਦੱਸਣ ਮੁਤਾਬਕ ਜਿਸ ਤਰ੍ਹਾਂ ਉਹਨਾਂ ਨੂੰ ਡਰਾਇਆ ਜਾਂ ਧਮਕਾਇਆ ਜਾ ਰਿਹਾ ਹੈ, ਇਸ ਤਰ੍ਹਾਂ ਤਾਂ ਉਹ ਆਪਣੇ ਪਿੰਡ ਦੇ ਵਿੱਚ ਵੀ ਸੁਰੱਖਿਅਤ ਨਹੀਂ ਤੇ ਇਸ ਡਰ ਦੇ ਮਾਹੌਲ ਦੇ ਵਿੱਚ ਤਾਂ ਕੋਈ ਚੋਣਾਂ 'ਚ ਖੜਾ ਵੀ ਨਹੀਂ ਹੋ ਸਕਦਾ। ਇਹ ਕਹਿਣਾ ਹੈ ਉਸ ਵਿਅਕਤੀ ਦਾ ਜਿਹਦੇ ਵੱਲੋਂ ਕਿ ਗੰਭੀਰ ਦੋਸ਼ ਲਗਾਏ ਗਏ ਨੇ ਸਾਬਕਾ ਸਰਪੰਚ ਤੇ। ਇਸ ਘਟਨਾ ਤੋਂ ਬਾਅਦ ਉੱਥੇ ਮੌਜੂਦ ਬਾਕੀ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ B D P O ਦਫ਼ਤਰ ਦੇ ਵਿੱਚ ਪੂਰਾ ਘਮਸਾਨ ਦੇਖਣ ਨੂੰ ਮਿਲਿਆ, ਜਿੱਥੇ ਕਿ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਸ ਮਗਰੋਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਵੀ ਉੱਠਣ ਲੱਗੇ ਕਿ ਸਰਕਾਰ ਦੇ ਵੱਲੋਂ ਅਸਲਾ ਜਮ੍ਹਾਂ ਕਰਵਾਉਣ ਦੇ ਹੁਕਮਾਂ ਦੇ ਬਾਵਜੂਦ ਇਹ ਲੋਕ ਹਥਿਆਰ ਕਿਵੇਂ ਚੁੱਕੀ ਫਿਰਦੇ ਨੇ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਿਵਾਦ ਦੇ ਵਿੱਚ ਅਕਾਲੀ ਦਲ ਦੇ ਵਰਕਰ ਅਤੇ ਆਪ ਦੇ ਵਰਕਰ ਵੀ ਆਪਸ ਦੇ ਵਿੱਚ ਉਲਝਦੇ ਹੋਏ ਦਿਖਾਈ ਦਿੱਤੇ। ਫਿਰੋਜ਼ਪੁਰ ਸਰਪੰਚੀ ਚੋਣਾਂ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਡੀਸੀ ਦਫ਼ਤਰ ਅੱਗੇ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਲੋਕ ਸਭਾ ਮੈਂਬਰ ਸ਼ੇਰ ਸਿੰਘ ਘੁਬਾਇਆ, ਸਾਬਕਾ ਐਮਐਲਏ ਫਿਰੋਜ਼ਪੁਰ ਸ਼ਹਿਰੀ ਪਰਵਿੰਦਰ ਸਿੰਘ ਪਿੰਕੀ, ਕੁਲਬੀਰ ਸਿੰਘ ਜੀਰਾ ਤੇ ਹੋਰ ਵੀ ਕਈ ਕਾਂਗਰਸੀ ਆਗੂ ਧਰਨੇ ਦੇ ਵਿੱਚ ਮੌਜੂਦ ਰਹੇ।
ਦੇਖੋ, ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਰਿਗਾਰਡਿੰਗ ਫਾਇਰਿੰਗ, ਤਫਤੀਸ਼ ਕਰ ਰਹੇ ਹਾਂ। ਬਾਕੀ ਐਸ ਪਰ ਦਾ ਇਨਕੁਆਇਰੀ ਦੇਖਾਂਗੇ ਅੱਗੇ ਕੀ ਅਸੀਂ ਉਹਦਾ ਕਰਨਾ।
ਤੁਸੀਂ ਭਾਈ ਮੌਕੇ ਤੇ ਪਹੁੰਚੇ, ਕੀ ਦੇਖਿਆ?
ਮੌਕੇ ਤੇ ਅਜੇ ਤੱਕ ਤਾਂ ਬਿਆਨ ਹੀ ਲਿੱਤੇ ਆ ਜੀ, ਬਾਕੀ ਦੇਖਦੇ ਆ।
ਫਾਇਰ ਵੀ ਹੋਏ ਜੀ?
ਫਾਇਰ ਦੇਖਦੇ ਆ, ਵੈਰੀਫਾਈ ਕਰਦੇ ਆ ਜੀ, ਕੋਈ ਗੱਲ ਨਹੀਂ। ਵੀਡੀਓ ਲਿੱਤੀ ਹੈ, ਉਹਦੇ 'ਚ ਵੈਰੀਫਾਈ ਕਰਕੇ ਤੇ ਅੱਗੇ ਦੀ ਜੋ ਵੀ ਆਪਣੀ ਤਫਤੀਸ਼ ਵਿੱਚ ਕੀਤਾ ਜਾਏਗਾ, ਤੁਹਾਨੂੰ ਦੱਸ ਦਾਂਗੇ।
ਸਰ ਸਰ ਤੁਹਾਡੇ ਆਈਓ ਵੱਲੋਂ ਸਰ ਇੱਕ ਖੋਲ ਵੀ ਚੱਕਿਆ ਗਿਆ ਮੌਕੇ ਤੋਂ ਸਰ, ਗੋਲੀ ਦਾ ਖੋਲ ਵੀ ਚੱਕਿਆ ਗਿਆ ਇੱਕ।
ਹਾਂਜੀ, ਦੇਖਦੇ ਆ ਜੀ, ਸਾਰਾ ਕੁਝ ਐਸ ਪਰ ਇਨਕੁਆਇਰੀ ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ ਵੀ ਅਸੀਂ ਮੌਕੇ ਤੇ ਪਹੁੰਚ ਗਏ, ਹੁਣ ਦੇਖਦੇ ਹਾਂ ਬਾਕੀ ਜੋ ਜੋ ਹੈ ਵੀਡੀਓ ਵੀ ਵੈਰੀਫਾਈ ਕਰ ਲੈਂਦੇ ਹਾਂ।
ਸਰ ਉਹ ਸਰ ਕੀ ਲੱਗਦਾ ਕਿ ਅਸਲਾ ਲਾਇਸੈਂਸ ਜਿਹੜਾ ਹੈ, ਅ, ਚੋਣਾਂ ਦੇ ਵਿੱਚ ਜਮ੍ਹਾਂ ਨਾ ਹੋਣ ਦਾ ਕਾਰਨ ਹੀ ਬਣਿਆ?
ਨਹੀਂ, ਦੇਖੋ, ਇਹ ਤਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਠੀਕ ਹੈ ਜੀ, thank you ਜੀ।
ਅਸੀਂ ਆਏ ਆ ਮੌਕੇ ਤੇ
ਕਰ ਰਹੇ ਹਾਂ। ਸਾਨੂੰ ਕਾਲ ਗਈ ਸੀ, ਅਸੀਂ ਮੌਕੇ ਤੇ ਤੁਰੰਤ ਆ ਗਏ ਹਾਂ।
ਮੈਂ ਕਰਾਉਣਾ
ਕੀ ਦੇਖਿਆ ਜੀ ਆ ਕੇ?
ਆ ਕੇ ਅਜੇ ਦੱਸਣ ਮੁਤਾਬਕ ਇਹ ਜੋ ਬਿਆਨ ਲਿਖਾਣਗੇ, ਫਿਰ ਉਸ ਮੁਤਾਬਕ ਤਫਤੀਸ਼ ਕਰਕੇ ਜੇ ਜਿਹੋ ਜਿਹੀ ਸੂਰਤ ਹੋਈ ਫਿਰ।
ਕਰਾਉਣਾ ਦੋ ਮਿੰਟ ਬਸ ਬਾਅਦ।
ਸਰ, ਫਾਇਰ ਫਾਇਰ ਵੀ ਹੋਇਆ ਜੀ?
ਸੁਣਿਆ ਜੀ, ਅਜੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਦੀ ਵੀਡੀਓ ਆ ਜੀ।
ਕਹਿਣ ਡਏ ਜੀ ਅਜੇ, ਬਾਕੀ ਕਰਦੇ ਆ ਫਿਰ।
ਨਹੀਂ, ਤੁਸੀਂ ਖੋਲ ਖੋਲ
ਨਹੀਂ, ਤੁਸੀਂ ਸੁਣਿਆ ਦੱਸੋ।
ਹੋਏ ਨਹੀਂ, ਕਹਿਣ ਡਏ ਜੀ, ਕਹਿਣ ਡਏ ਆ, ਕਰ ਰਹੇ ਆ ਜੀ, ਤਫਤੀਸ਼ ਕਰ ਰਹੇ ਆ।
ਤੁਸੀਂ ਖੋਲ ਵੀ ਬਰਾਮਦ ਕੀਤੇ?
ਜਿਵੇਂ ਤਫਤੀਸ਼ ਹੋਏਗੀ, ਤਫਤੀਸ਼ ਮੁਕੰਮਲ, ਤਫਤੀਸ਼ ਦੇ ਦੌਰਾਨ ਅਸੀਂ ਕੁਝ ਵੀ ਨਹੀਂ ਨਾ ਦੱਸ ਸਕਦੇ।
ਤੁਸੀਂ ਖੋਲ ਵੀ ਬਰਾਮਦ ਹੋਏ?
ਸਰ, ਤਫਤੀਸ਼ ਦਾ ਸਾਡੇ ਹਿੱਸਾ ਹੈ, ਪਰ ਅਸੀਂ ਨਹੀਂ ਦੱਸ ਸਕਦੇ ਨਾ ਵੀ ਉਹ ਤਫਤੀਸ਼ ਤੋਂ ਬਾਅਦ ਹੀ ਅਸੀਂ ਦੱਸਾਂਗੇ ਵੀ ਕੀ ਹੋਇਆ ਕੀ ਨਹੀਂ ਹੋਇਆ। ਜੋ ਬਿਆਨ ਲਿਖਾਉਣਗੇ ਫਿਰ ਉਸ ਹਿਸਾਬ ਨਾਲ ਤਫਤੀਸ਼ ਕਰਕੇ ਫਿਰ ਅਸੀਂ ਕਾਰਵਾਈ ਕਰਾਂਗੇ।
ਨੋਮੀਨੇਸ਼ਨ ਤੇ ਉਹਦੇ ਵਾਸਤੇ ਚੁੱਲ੍ਹਾ ਟੈਕਸ ਤੇ ਐਨਓਸੀ ਲੈਣ ਆਏ ਸੀ ਤੇ ਅਸੀਂ ਇੱਥੇ ਸੈਕਟਰੀ ਸਾਹਿਬ ਨੇ ਕਿਹਾ ਵੀ ਲਿਸਟ ਬਣਾ ਕੇ ਦਿਓ। ਅਸੀਂ ਲਿਸਟ ਬਣਾ ਰਹੇ ਸੀ, ਉਹ ਆਏ ਪੰਜ ਸੱਤ ਜਾਣੇ ਸਾਡੇ ਪਿੰਡ ਦੇ, ਹਰਪ੍ਰੀਤ ਸਿੰਘ ਸੰਧੂ, ਜਗਮੀਤ ਸਿੰਘ ਤੇ ਦੋ ਤਿੰਨ ਜਾਣੇ ਹੋਰ ਆ, ਉਹ ਵੀਡੀਓ 'ਚ ਹੈਗੇ, ਅੰਗਰੇਜ਼ ਸਿੰਘ, ਦਲਜੀਤ
ਅੰਗਰੇਜ਼ ਸਿੰਘ।
ਕਿਹੜੇ ਪਿੰਡ ਦੇ ਜੀ?
ਸਿੰਘ, ਪਿੰਡ ਮੋਹਰੇ ਵਾਲਾ। ਤੇ ਉਹ ਆਏ ਨੇ, ਵੈਪਨ ਉਹਨਾਂ ਨੇ ਹੱਥ 'ਚ ਫੜੇ ਆ। ਪਹਿਲਾਂ ਉਹ ਅੰਦਰ ਗਏ ਸੈਕਟਰੀ ਸਾਹਿਬ ਦੇ ਕਮਰੇ 'ਚ, ਅਸੀਂ ਸਾਹਮਣੇ ਖੜੇ ਸੀ ਬਾਹਰ, ਤੇ ਪਿਸਟਲ ਦਿਖਾ ਕੇ ਇਹਨਾਂ ਨੂੰ ਧੱਕੇ ਨਾਲ ਵੀ ਜੇ ਐਨਓਸੀ ਦਿੱਤੀ, ਗਾਲ ਕੱਢ ਕੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਹਿਸਾਬ ਲਾ ਲਈ ਆਪਦਾ।
ਸੈਕਟਰੀ ਸਾਹਿਬ ਨੂੰ ਵੀ ਕਿਹਾ ਕਿ ਜੇ ਐਮਐਲਏ ਨੇ ਤੈਨੂੰ ਕਹਿਦਾ ਆ ਕਿ ਤੂੰ ਐਨਓਸੀਆਂ ਕਿਉਂ ਦੇਣਾ ਪਿਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ। ਹਾਂਜੀ। ਫਿਰ
ਤੇ ਐਨਓਸੀ ਐਨਓਸੀ ਵਾਲਾ ਬੈਗ ਵੀ ਖੋਹ ਕੇ ਲੈ ਗਿਆ, ਚੁੱਲ੍ਹਾ ਟੈਕਸ ਵੀ ਵਿੱਚ ਹੀ ਸੀ ਸਾਡੇ, ਤੇ ਸਾਡੀਆਂ ਫਾਈਲਾਂ ਵੀ ਖੋਹ ਕੇ ਲੈ ਗਿਆ।
ਜੋ ਜ਼ਬਰ ਨਾਲ ਭਾਜੀ ਸਰਪੰਚ ਬਣੇ ਤੇ ਫਿਰ ਕਿਵੇਂ ਤੁਸੀਂ ਦੇਖਦੇ ਹੋ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਵੇ ਜੀ ਕੀ ਕੁਝ ਕਰ।
ਬਿਲਕੁਲ ਜੀ, ਇਲੈਕਸ਼ਨ ਫੇਰ ਅਸੀਂ ਚਾਹੁੰਦੇ ਫੇਰ ਇਲੈਕਸ਼ਨ ਹੋਵੇ, ਉਹਨੂੰ ਵੋਟਾਂ ਪੈ ਜਾਣ ਜਿੰਨੀਆਂ ਉਹ ਜਿੱਤ ਗਿਆ, ਸਾਨੂੰ ਪੈ ਜਾਣ ਅਸੀਂ ਜਿੱਤ ਗਏ।
ਇਹ ਤਾਂ ਧੱਕੇਸ਼ਾਹੀ।
ਬਿਲਕੁਲ ਧੱਕੇਸ਼ਾਹੀ ਹੈ, ਸਿੱਧਾ ਸ਼ਰੇਆਮ।
Chardikla Time TV ਲਈ ਫਿਰੋਜ਼ਪੁਰ ਤੋਂ ਪੱਤਰਕਾਰ ਆਰ ਐਲ ਤਵਨ ਦੀ ਖਾਸ ਰਿਪੋਰਟ।